ਇਹ ਸਰਦਾਰ ਬਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ 11:30 ਵਜੇ, 11:30, 10 ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ। ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ ਐਮਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜ੍ਹਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਅਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਆ ਵੀ ਉੱਤੇ ਚੜ੍ਹਾ ਦੇਣੀ ਸੀ। ਜਿੰਨੇ ਵੀ ਉੱਥੇ 100-200 ਬੰਦਾ ਸੀਗਾ, ਭੱਜ ਕੇ ਪਾਸੇ ਹੋਏ ਅਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ ਉਹ। ਇਹ ਗੁੰਡਾਗਰਦੀ ਕਰੀ ਹੈ। ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ 50,000 ਤੋਂ ਵੱਧ ਤੋਂ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਇਸ ਵਾਰ ਫੇਰ ਇਹ ਅੱਗੇ ਸੀਟ ਅੱਗੇ ਜਿੱਤੂਗੀ ਅਤੇ ਇਸ ਕਰਕੇ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਕੌਣ ਕੌਣ ਸੀ ਜੀ, ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ? ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ, ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ ਗੁਰਦਾਸ ਸਿੰਘ ਸੀਗਾ।
ਜੀ। ਜੀ।
ਇੱਕ ਮੰਨੂ ਮਨੋਜ।
ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ?
ਪ੍ਰਧਾਨ ਵੀ ਰਹੇ, ਹਾਂਜੀ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਹ ਛੱਡ ਗਏ ਸੀ?
ਨਹੀਂ ਜੀ। ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਉਲਟ ਚੱਲਣ ਲੱਗ ਗਿਆ ਸੀਗਾ।
ਜੀ।
ਯੂਨੀਅਨ ਦੇ ਉੱਥੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ।
ਜੀ।
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, 200 ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ। ਉਹ ਇਸ ਨੂੰ ਲਾਹਤਾ ਸੀ ਤੇ ਹੁਣ ਇਹ ਸਾਡੇ ਤੋਂ ਬਾਗੀ ਸੀ।
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ ਪਹਿਲਾਂ?
ਇਹ ਅਸੀਂ ਬਣਾਇਆ ਸੀ, ਹਾਂਜੀ।
ਪਾਰਟੀ ਛੱਡਤੀ ਸੀ ਜੀ ਉਹਨਾਂ ਨੇ?
ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਤੇ ਆਪ ਹੀ ਤੋਂ ਪਾਸੇ ਕਰਤਾ ਸੀ।
ਵੀ ਪਾਸੇ ਕਰ।
ਹਾਂਜੀ।
ਇਹ ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਤਾਂ ਸਾਰਿਆਂ ਤੇ ਹੀ ਹੋ ਗਿਆ।
ਮੌਕੇ ਤੇ ਮੌਜੂਦ ਹੀ ਸੀਗੇ ਐਮਐਲਏ ਸਾਹਿਬ।
ਮੌਕੇ ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ 5 ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਤੇ ਰਾਤ ਹੀ ਉਹਨੂੰ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ 20-25 ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਏ, ਅਸਲਾ ਜਮ੍ਹਾਂ ਨਹੀਂ ਕਰਵਾਇਆ।
ਹੂੰ
ਅਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ, ਪੁਲਿਸ ਦੀ ਪੂਰੀ ਨਲਾਇਕੀ ਹੈ ਜੀ।
ਪੁਲਿਸ ਦੀ ਨਲਾਇਕੀ ਹੈ।
ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਨਥਾਣਾ ਅਤੇ ਪੁਲਿਸ ਚੌਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ।
ਹੂੰ ਹੂੰ
ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ।
ਹੂੰ
ਮੈਂ ਚਾਰੇ ਚੌਂਕੀ ਜਿੰਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਹੂੰ।
ਐਮਐਲਏ ਸਾਹਿਬ, ਜੇ ਤੁਹਾਡੀ, ਤੁਸੀਂ ਇੱਕ ਹਲਕੇ ਦੇ ਨੁਮਾਇੰਦੇ ਹੋ, ਮੌਜੂਦਾ ਸਰਕਾਰ ਦੇ ਐਮਐਲਏ, ਜੇ ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ?
ਇਹ ਜੀ ਫਿਰ ਇਹੀ ਤਾਂ ਰੌਲਾ, ਉਹੀ ਸਾਡੇ ਕੋਲੇ ਆਉਂਦੇ ਆ ਜੀ ਉਹ।
ਇਹ ਗੱਲ ਤੁਸੀਂ ਮਾਨ ਸਾਹਿਬ ਤੱਕ,
ਹੂੰ ਹੂੰ
ਇਸੇ ਕਰਕੇ ਇਹ ਤਾਂ ਹੁਣ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ।
ਹੂੰ।
ਇਹ ਗੱਲ ਮਾਨ ਸਾਹਿਬ ਤੱਕ ਰੱਖੀ ਜੀ ਕਿ ਸੁਣਵਾਈ ਹੋ ਨਹੀਂ ਰਹੀ?
ਮਾਨ ਸਾਹਿਬ ਨੂੰ ਪਤਾ ਜੀ, ਮਾਨ ਸਾਹਿਬ ਨੂੰ ਸਭ ਨੂੰ ਪਤਾ ਜੀ।
ਅੱਜ ਗੱਲ ਹੋਈ ਮਾਨ ਸਾਹਿਬ ਨਾਲ ਜਦੋਂ
ਨਹੀਂ, ਮਾਨ ਸਾਹਿਬ ਨਾਲ ਅੱਜ ਕੋਈ ਨਹੀਂ ਗੱਲ ਹੋਈ। ਅੱਜ ਮੇਰੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਹੋਈ, ਉਹਨੂੰ ਮੈਂ ਸਾਰੀ ਗੱਲ ਦੱਸੀ ਹੈ।
ਠੀਕ ਹੈ।
ਅਰੈਸਟ ਹੋਈ ਹੈ ਜੀ ਕਿਸੇ ਦੀ?
ਅਰੈਸਟ ਦੋ ਬੰਦਿਆਂ ਦੀ ਹੋਈ ਹੈ, ਗੁਰਸੇਵਕ ਸਿੰਘ ਦੀ ਅਤੇ ਜਗਜੀਤ ਸਿੰਘ ਦੀ ਅਰੈਸਟ ਹੋ ਚੁੱਕੀ ਹੈ।
ਦੂਸਰੇ ਦੋ ਮੌਕੇ ਤੋਂ ਭੱਜ ਗਏ ਸੀ ਜੀ?
ਮੌਕੇ ਤੋਂ ਭੱਜ ਗਏ ਉਹ।
ਟੋਟਲ 6 ਜਣੇ ਸੀਗੇ ਜੀ।
ਟੋਟਲ 5-6 ਜਣੇ ਸੀ, ਕੁਛ ਅਣਪਛਾਤੇ।
ਟੋਟਲ 6 ਜਣੇ ਸੀਗੇ, ਦੋ ਅਣਪਛਾਤੇ ਸੀ ਜਿਹਨਾਂ ਦੀ ਪਹਿਚਾਣ ਨਹੀਂ ਹੋਈ ਹੈ।
ਹਾਂ, ਉਹ ਸ਼ਰੇਆਮ ਕਹਿੰਦੇ ਆ ਅਸੀਂ ਪੁਲਿਸ ਨੂੰ 20 ਲੱਖ ਰੁਪਈਆ ਦਿੱਤਾ, ਇੱਥੇ ਗਵਾਹ ਵੀ ਹੈਗੇ ਬੰਦੇ, ਵੀ ਪੁਲਿਸ ਨੂੰ ਅਸੀਂ 20 ਲੱਖ ਰੁਪਈਆ ਦਿੱਤਾ ਵੀ ਸਾਡਾ ਤੁਸੀਂ ਕੋਈ ਕਰ ਲਓ ਜਿਹੜਾ ਕੋਈ ਕਰਨਾ।
ਜੀ। ਹੂੰ
ਇਸ ਤਰ੍ਹਾਂ ਦੀ ਗੁੰਡਾਗਰਦੀ ਦਾ ਨਾਚ ਹੋ ਰਿਹਾ, ਦਹਿਸ਼ਤ ਦਾ ਮਾਹੌਲ ਬਣਾ ਰਹੇ ਆ।
ਹੂੰ ਹੂੰ
ਇਸ ਰੋਸ ਦੇ ਵਜੋਂ ਅੱਜ ਸਾਰੀ ਮੰਡੀ ਬੰਦ ਕੀਤੀ ਗਈ।
ਜੀ।
ਜਦੋਂ ਪਰਚਾ ਦਰਜ ਹੋ ਗਿਆ ਉਦੋਂ ਬਾਅਦ ਸਾਡੇ ਦੁਕਾਨਦਾਰਾਂ ਨੇ ਦੁਕਾਨਾਂ ਖੋਲ੍ਹੀਆਂ।
ਇਹਦਾ ਮਤਲਬ ਬਿਊਰੋਕ੍ਰੇਸੀ ਜਿਹੜੀ ਆ ਉੱਪਰ ਦੀ ਪੈ ਰਹੀ ਹੈ।
ਐਮਐਲਏ ਸਾਹਿਬ, ਗੱਲ ਕਰੀਏ ਜਿੰਨਾ
ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਬਿਊਰੋਕ੍ਰੇਸੀ ਜਿਹੜੀ ਆ ਤੁਹਾਡੇ
ਹਾਂਜੀ।
ਚੁਣੇ ਨੁਮਾਇੰਦਿਆਂ ਤੇ ਬਿਊਰੋਕ੍ਰੇਸੀ ਉੱਪਰ ਪੈ ਰਹੀ ਹੈ।
ਉੱਪਰ ਹੈ ਜੀ, ਹਾਂਜੀ।
ਇਹ ਟਰੱਕ ਯੂਨੀਅਨ ਦਾ ਮਸਲਾ ਹੈ ਜਾਂ ਜੀ ਲੋਕ ਸਭਾ ਚੋਣਾਂ ਦਾ ਮਸਲਾ ਹੈ ਜਿਹੜਾ ਹੋਇਆ?
ਇਹ ਦੋਨੇ ਹੀ ਰਲ ਜਾਂਦੇ ਆ ਜੀ ਇਸ ਟਾਈਮ, ਜਿਵੇਂ ਹੁਣ ਮੌਕਾ ਤਾਂ ਚੋਣਾਂ ਦਾ ਹੀ ਹੈ ਅਸਲ, ਮਸਲੇ ਦੋਨੇ ਹੋ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ
ਅੱਗੇ ਵੀ ਖਤਰਾ ਤੁਹਾਨੂੰ ਇਸ ਤਰੀਕੇ ਦੀ ਘਟਨਾਵਾਂ ਤੋਂ ਲੱਗ ਰਿਹਾ ਕਿ ਤੁਹਾਨੂੰ ਜਿਸ ਤਰੀਕੇ ਨਾਲ?
ਖਤਰਾ ਤਾਂ ਹੈਗਾ ਜੀ। ਸਾਥੋਂ ਤਾਂ ਜਿਹੜੇ ਗਨਮੈਨ ਸੀ ਉਹ ਵੀ ਵਾਪਸ ਲੈ ਲਏ, ਵੀ ਕਹਿੰਦੇ ਚੋਣ ਕਮਿਸ਼ਨ ਦੀ ਹਦਾਇਤ ਹੈ। ਮੇਰੇ ਕੋਲ ਦੋ ਗਨਮੈਨ ਹੀ ਆ, ਦੋ ਛੁੱਟੀ 'ਤੇ ਚਲੇ ਜਾਂਦੇ ਆ।
ਜੀ।
ਨਹੀਂ, ਅਸਲ ਦੇ ਵਿੱਚ ਜਿਹੜੀ ਕੋਈ ਦਿਨ ਦਿਹਾੜੇ ਇੱਦਾਂ ਦੀ ਘਟਨਾ ਵਾਪਰਨੀ, ਤੁਸੀਂ ਆਪ ਹੀ ਸੋਚੋ ਵੀ ਇੱਕ ਜਿਹੜੀ ਇੱਥੇ ਬਾਣੀਆਂ, ਮਤਲਬ ਹਿੰਦੂ ਕਮਿਊਨਿਟੀ ਦੇ ਲੋਕ ਨੇ, ਦੁਕਾਨਦਾਰ ਨੇ, ਠੀਕ ਹੈ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਤਾਂ ਬਣਦਾ ਹੀ ਹੈ।
ਜੀ।
ਜੀ।
ਦੇਖੋ, ਸਾਰਾ ਸਿਸਟਮ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਹੈਗਾ ਹੈ ਵੀ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਹੈ, ਠੀਕ ਹੈ, ਪਤਾ ਹੈ ਵੀ ਬਹੁਤ ਵੱਡੇ ਬਹੁਮਤ ਦੇ ਨਾਲ ਸਰਕਾਰ ਇੱਥੇ ਆਪਣੇ ਐਮਪੀ ਜਿਹੜੀ ਸੀਟ ਹੈ ਲੋਕ ਸਭਾ, ਠੀਕ ਹੈ, ਔਰ ਨਿਕਲ ਜਾ ਰਹੀ ਹੈ।
ਹੂੰ ਹੂੰ
ਔਰ ਇੱਥੇ ਪਹਿਲਾਂ ਵੀ 55,000 ਵੋਟ ਤੇ ਲੀਡ ਹੋਈ ਸੀਗੀ। ਮਤਲਬ ਕਿਤੇ ਨਾ ਕਿਤੇ ਇੱਕ ਡਰ ਦਾ ਮਾਹੌਲ ਬਣਾ ਕੇ ਇੱਥੇ ਬਾਣੀਆਂ ਜਿਹੜੀ ਮਤਲਬ ਦੁਕਾਨਦਾਰ ਜਾਂ ਹਿੰਦੂ ਕਮਿਊਨਿਟੀ, ਉਹਨਾਂ ਦਾ ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ।
ਕੌਣ ਲੋਕ ਬਣਾ ਰਹੇ ਨੇ?
ਅਕਾਲੀ ਦਲ ਦੇ ਜੀ। ਜਿਹੜਾ ਇਹ ਜਗਜੀਤ ਸਿੰਘ ਹੈ।
ਅਕਾਲੀ ਦਲ ਬਣਾ ਰਿਹਾ ਜੀ।
ਨਹੀਂ, ਤੁਸੀਂ ਖੁਦ ਕਹੀ ਜਾਂਦੇ ਹੋ ਕਿ ਵੀ ਇਹ ਬੰਦਾ ਸਾਡੇ ਵਿੱਚ ਆ ਗਿਆ ਸੀਗਾ, ਲੇਕਿਨ ਅਸੀਂ ਕੱਢਤਾ।
ਨਹੀਂ, ਜਗਜੀਤ ਸਿੰਘ ਨਥਾਣਾ ਇਹ ਤਾਂ ਨਹੀਂ ਆਪਣੇ ਚ ਆਇਆ ਜੀ।
ਨਹੀਂ, ਸਾਡੇ ਨਹੀਂ ਆਏ, ਅਕਾਲੀ ਦਲ ਦਾ ਬੰਦਾ ਜੀ ਇਹ।
ਸਾਡੇ 'ਚ ਤਾਂ ਕਿਤੇ ਨਹੀਂ ਹੈ ਜੀ। ਇਹ ਅਕਾਲੀ ਦਲ ਦਾ ਬੰਦਾ ਜੀ, ਗੁੰਡਾ ਬੰਦਾ ਜੀ, ਉਹਨਾਂ ਦਾ ਰੱਖਿਆ ਹੋਇਆ ਹੈ। ਬਸ ਸਿਰਫ ਇੱਕ ਬੁਖਲਾਹਟ ਦੇ ਵਿੱਚ ਆ ਕੇ ਵੀ ਇਹ ਹੈ ਵੀ ਇੱਕ ਡਰ ਦਾ ਮਾਹੌਲ ਬਣਾ ਦਈਏ ਇੱਥੇ ਵੀ ਠੀਕ ਹੈ, ਲੋਕ ਇਹ ਗੱਲ ਕਹਿਣ ਵੀ ਸਰਕਾਰ ਦਾ ਫੇਲੂਅਰ ਹੈ ਜੀ, ਨਾਕਾਮੀ ਹੈ ਜੀ।
ਇਹ ਕੀ ਹੈ, ਇਹ ਤੋਂ ਇਹ ਸਾਬਤ ਹੁੰਦਾ ਜੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਅਕਾਲੀਆਂ ਦਾ ਹਾਲੇ ਦਬਦਬਾ ਜ਼ਿਆਦਾ ਜੀ।
ਦਬਦਬਾ ਦੇਖੋ ਜੀ, ਜਿਨ੍ਹਾਂ ਨੇ 60 65 ਨਹੀਂ, ਦੇਖੋ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ, ਸਾਰੀਆਂ ਚੀਜ਼ਾਂ ਨੂੰ ਪਤਾ ਹੈ ਵੀ ਸਰਕਾਰ ਹੈ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
ਜਿਹੜੀ ਪੁਲਿਸ ਚਾਹੇ ਟਿਕੀ ਬੈਠੀ ਹੈ, ਪੁਲਿਸ ਨੇ ਕਾਰਵਾਈ ਨਹੀਂ ਅਕਾਲੀਆਂ ਜੀ।
ਸਾਡਾ ਕਦੇ ਕੋਈ ਐਮਐਲਏ, ਕੋਈ ਚੇਅਰਮੈਨ, ਕਦੇ ਹੋਰ, ਤੁਸੀਂ ਕਦੇ ਅੱਜ ਤੱਕ ਦੇਖਿਆ ਕਿਸੇ ਨੂੰ ਧਮਕਾਉਂਦਾ ਜਾਂ ਕਿਸੇ ਪੁਲਿਸ ਨੂੰ ਧਮਕਾਉਂਦਾ ਕੋਈ, ਮਤਲਬ ਇਸ ਤਰੀਕੇ ਦਾ? ਠੀਕ ਹੈ, ਮਤਲਬ ਕਿਤੇ ਨਾ ਕਿਤੇ ਇੱਦਾਂ ਦਾ ਕੁਛ ਜ਼ਰੂਰ ਹੈਗਾ ਵੀ ਬਿਊਰੋਕ੍ਰੇਸੀ ਹੈ ਜੋ ਕੋਈ ਪੁਰਾਣਾ, ਜਿਹਨਾਂ ਦਾ ਕੋਈ 50-60 ਸਾਲ ਪਹਿਲਾਂ ਦਾ, ਮਤਲਬ ਜਿਹੜਾ ਉਹਨਾਂ ਦਾ ਨਾਲ ਤਾਲਮੇਲ ਸੀ, ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਹੁੰਦੇ ਨੇ ਆਪਸ 'ਚ ਬਣੇ ਹੋਏ, ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦੇਣ ਦੀ ਕੋਸ਼ਿਸ਼ ਲੱਗ ਰਹੀ ਹੈ।
ਇਹ ਰੇਡ।
ਅੱਜ ਜਿਹੜੀ ਸਵੇਰੇ ਹੈਗਾ ਜਿਹੜੇ ਭੁੱਚੋ ਮੰਡੀ ਦੇ ਨਿਵਾਸੀ ਹੈਗੇ ਆ, ਉਹਨਾਂ ਦੀ ਇੱਕ ਦੂਸਰੀ ਧਿਰ ਦੇ ਨਾਲ ਕੋਈ ਆਪਸੀ ਰਾਤ ਨੂੰ ਕੋਈ ਪ੍ਰੋਬਲਮ ਹੋਈ ਸੀਗੀ, ਆਪਸ 'ਚ ਆਪਣੀ ਲਾਗਤਬਾਜੀ ਸੀਗੀ ਕੋਈ, ਅਤੇ ਉਸ ਸੰਬੰਧੀ ਉਹ ਅੱਜ ਸਵੇਰੇ ਜਿਹੜਾ ਹੈਗਾ ਚੌਂਕੀ 'ਤੇ ਬਾਹਰ ਇਕੱਠੇ ਹੋਏ ਸੀਗੇ। ਜੋ ਇਹ ਇਕੱਠ ਹੋਣ ਦੇ ਕਾਰਨ ਜਿਹੜੀ ਆਪੋਜ਼ਿਟ ਪਾਰਟੀ ਸੀਗੀ, ਉਹ ਆਪੋਜ਼ਿਟ ਪਾਰਟੀ ਦੀ ਇਹਨਾਂ ਦੇ ਨਾਲ ਆਪਸ 'ਚ ਫੋਨ 'ਤੇ ਕੋਈ ਕਹਾ ਸੁਣੀ ਹੋਈ ਹੈਗੀ ਹੈ, ਜਿਸ ਕਾਰਨ ਜਿਹੜੀ ਆਪੋਜ਼ਿਟ ਪਾਰਟੀ ਹੈ ਉਹਨਾਂ ਨੇ ਇੱਥੇ ਆ ਕੇ ਜਿਹੜਾ ਹੈਗਾ ਇਹਨਾਂ ਦੇ ਨਾਲ ਪਹਿਲਾਂ ਗਾਲੀ ਗਲੋਚ ਕੀਤੀ ਅਤੇ ਜਿਹੜੇ ਹੈਗੇ ਆ ਫਾਇਰ ਹੈਗੇ ਆ ਉਹ ਓਪਨ ਕੀਤੇ ਹੈਗੇ ਆ। ਜਿਹੜੇ ਅਕਿਊਜ਼ਡ ਹੈਗੇ ਆ ਜਗਜੀਤ ਸਿੰਘ ਪੁੱਤਰ ਜਰਨੈਲ ਸਿੰਘ, ਇਹ ਵਾਸੀ ਨਥਾਣਾ, ਸੇਵਕ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਚੱਕ ਰਾਮ ਸਿੰਘ ਵਾਲਾ, ਗੁਰਦਾਸ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਚੱਕ ਬਖਤੂ ਅਤੇ ਇੱਕ ਮਨੋਜ ਕੁਮਾਰ ਮੰਨੂ ਹੈਗੇ ਆ। ਜਿਹੜੇ ਚਾਰ ਦੋਸ਼ੀ ਹੈਗੇ ਆ, ਇਹਨਾਂ ਵੱਲੋਂ ਇਹ ਜਿਹੜਾ ਇੰਸੀਡੈਂਟ ਹੈਗਾ ਇਸ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਅਸੀਂ ਜਿਹੜਾ ਜਗਜੀਤ ਸਿੰਘ ਹੈਗਾ ਜੀ ਅਤੇ ਸੇਵਕ ਹੈਗਾ, ਇਹਨਾਂ ਨੂੰ ਅਸੀਂ ਰਾਊਂਡ ਅਪ ਕਰ ਲਿਆ ਹੈਗਾ ਅਤੇ ਇਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਹੈਗਾ ਉਹ ਲਿੱਤਾ ਜਾ ਰਿਹਾ।
ਸਰ, ਇਹ ਵੀ ਗੱਲ ਸਾਹਮਣੇ ਆਈ।
ਮਾਮਲਾ ਕੀ ਸੀਗਾ ਜੀ ਇਹ ਪੂਰਾ, ਜਿਹੜਾ ਕੀ ਕਾਰਨ ਕੀ ਸੀਗਾ ਲੜਾਈ ਹੋਣ ਦਾ?
ਇਹਨਾਂ ਦੀ ਜਿਹੜੀ ਆਪਸ 'ਚ ਕੋਈ ਮਤਲਬ ਮੰਡੀ ਲੈਵਲ 'ਤੇ ਕੋਈ ਇਹਨਾਂ ਦੀ ਪਹਿਲਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਸੀਗੀ, ਜੋ ਕੱਲ੍ਹ ਵੀ ਰਾਤ ਨੂੰ ਇਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਸੀਗੀ, ਪ੍ਰੋਬਲਮ ਹੋਈ ਸੀਗੀ ਅਤੇ ਕੋਈ ਇਹਨਾਂ ਦਾ ਆਪਸੀ ਜਿਹੜਾ ਹੈਗਾ ਕੋਈ ਪ੍ਰੋਬਲਮ ਹੈਗਾ, ਰੀਜ਼ਨ ਹੈ, ਉਹਦੇ ਕਰਕੇ ਇਹ ਇੰਸੀਡੈਂਟ ਹੋਇਆ ਹੈਗਾ ਜੀ।
ਡੀਐਸਪੀ ਸਾਹਿਬ, ਗੱਲ ਕਰੀਏ, ਗੱਲ ਇਹ ਵੀ ਸਾਹਮਣੇ ਆਈ ਵੀ ਜਦੋਂ ਉਹਨਾਂ ਨੇ ਗੋਲੀਆਂ ਚਲਾਈ ਤਾਂ ਮੌਕੇ ਤੇ ਮੌਜੂਦਾ ਐਮਐਲਏ ਮੌਜੂਦ ਸਨ।
ਜੀ, ਇਹਦੇ ਵਿੱਚ ਇਹ ਕਲੈਰੀਫਾਈ ਕਰਨਾ ਹੈਗਾ ਵੀ ਜਿਹੜੀ ਅਗਰੀਵਡ ਪਾਰਟੀ ਹੈ, ਜਿਹੜੀ ਵਿਕਟਮ ਪਾਰਟੀ ਹੈ, ਉਹਨਾਂ ਵੱਲੋਂ ਜਿਹੜੇ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਗਈ ਸੀਗੀ ਵੀ ਸਾਡੀ ਇਹ ਮੰਡੀ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਪਲੀਜ਼ ਆ ਕੇ ਸੁਣੋ। ਜੋ ਐਮਐਲਏ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਸੀ, ਵਿਚਾਰ ਵਟਾਂਦਰਾ ਕਰਨ ਆਏ ਸੀਗੇ, ਪਰ ਮੀਨਵਾਈਲ ਜਿਹੜੀ ਆਪੋਜ਼ਿਟ ਪਾਰਟੀ ਹੈਗੀ ਆ, ਉਹਨਾਂ ਦੀ ਫਸਟ ਪਾਰਟੀ ਦੇ ਨਾਲ ਜਿਹੜੀ ਹੈਗੀ ਆ ਉਹ ਕਹਾ ਸੁਣੀ ਹੋ ਗਈ ਤੇ ਇਹ ਪ੍ਰੋਬਲਮ ਜਿਹੜੀ ਹੈਗੀ ਆ ਕ੍ਰੀਏਟ ਹੋ ਗਈ। ਤੇ ਮਤਲਬ ਇਹਦੇ ਵਿੱਚ ਐਮਐਲਏ ਸਾਹਿਬ ਸਿਰਫ ਜਿਹੜੀ ਫਸਟ ਅਗਰੀਵਡ ਪਾਰਟੀ ਆ ਉਹਦੇ ਨਾਲ ਗੱਲਬਾਤ ਹੀ ਕਰਨ ਆਏ ਸੀਗੇ, ਉਹ ਮਤਲਬ ਕਿਸੇ ਵੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵੇ 'ਚ ਇਨਵੋਲਵ ਨਹੀਂ ਹੋਏ ਇਹਦੇ ਵਿੱਚ।
ਉਹ ਸੇਫ ਨੇ ਜੀ ਜਦੋਂ ਗੋਲੀ ਚੱਲੀ ਆ ਉਸ ਤੋਂ ਬਾਅਦ ਐਮਐਲਏ ਸਾਹਿਬ?
ਹਾਂਜੀ, ਗੋਲੀ ਜਿਹੜੀ ਹੈਗੀ ਆ ਉਹ ਕਿਸੇ ਵੀ ਪਰਸਨ ਦੇ, ਮਤਲਬ let alone MLA ਸਾਹਿਬ, ਉਹ ਕਿਸੇ ਵੀ ਪਰਸਨ ਦੇ ਨਹੀਂ ਲੱਗੀ ਹੈਗੀ ਆ। ਉਹ ਮਤਲਬ
ਇਹ ਹਵਾਈ ਫਾਇਰ ਕੀਤਾ ਜਾਂ ਦੀਵਾਰ 'ਚ ਵੱਜਿਆ ਜੀ ਇਹ ਪਤਾ ਲੱਗਿਆ?
ਇਹ ਚੀਜ਼ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਲੈਰੀਫਾਈ ਵੀ ਕਰਾਂਗੇ। ਜੋ ਮਤਲਬ ਅਗਰੀਵਡ ਪਾਰਟੀ ਆ ਉਹਦੇ ਵੱਲੋਂ ਇਹੀ ਲਿਖਾਇਆ ਗਿਆ ਵੀ ਸਾਡੇ 'ਤੇ ਮਤਲਬ ਕਹਾ ਸੁਣੀ ਦੇ ਕਰਕੇ ਸਾਡੇ 'ਤੇ ਅਟੈਕ ਕੀਤਾ। ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਉਹ ਕਲੀਅਰ ਹੋ ਜੂਗਾ।
ਕਿੰਨੇ ਫਾਇਰ ਕੀਤੇ ਜੀ?
ਜੋ ਹੁਣ ਤੱਕ ਸਾਨੂੰ ਹੈਗਾ ਵੀ ਦੋ ਫਾਇਰ ਇਹਨੇ ਜਿਹੜੇ ਹੈਗੇ ਆ ਕੀਤੇ ਹੈਗੇ ਆ। ਸਾਨੂੰ ਮੌਕੇ ਤੋਂ ਜਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਤੇ ਖਾਲੀ ਜਿਹੜਾ ਕਾਰਤੂਸ ਉਹ ਵੀ ਮਿਲ ਗਿਆ।
ਵੈਪਨ ਸਰ ਪ੍ਰਾਈਵੇਟ ਸੀਗਾ ਜਾਂ ਕੋਈ ਦੋ ਨੰਬਰ ਦਾ?
ਜਿਹੜਾ ਵੈਪਨ ਹੈਗਾ ਉਹ ਜਿਹੜਾ ਜਗਜੀਤ ਸਿੰਘ ਹੈ ਜੀ, ਤੇ ਉਹਦੇ 'ਤੇ ਲਾਇਸੈਂਸਡ ਵੈਪਨ ਹੈਗਾ ਜੀ, ਰਜਿਸਟਰਡ।
ਲਾਇਸੈਂਸ ਹੀ ਹੈ? ਤੇ ਸਰ, ਇੱਕ ਪਾਸੇ ਤਾਂ ਜਮ੍ਹਾਂ ਕਰਵਾਏ ਜਾ ਰਹੇ ਨੇ ਵੈਪਨ ਜਿਹੜੇ ਇਲੈਕਸ਼ਨਾਂ ਨੂੰ ਲੈ ਕੇ, ਤਾਂ ਫਿਰ ਉਸ ਦੇ ਕੋਲੇ ਕਿਵੇਂ ਵੈਪਨ ਹੈ?
ਜਿਹੜੀ ਇਹ ਪ੍ਰੋਸੈਸ ਜਿਹੜੀ ਹੈਗੀ ਹੈ ਡਿਪੋਜੀਸ਼ਨ ਦੀ, ਉਹ ਚੱਲ ਰਹੀ ਸੀਗੀ। ਜਿਹੜਾ ਇਹਦਾ ਆਰਮ ਡਿਪੋਜੀਸ਼ਨ ਨਹੀਂ ਹੋ ਗਿਆ, ਇਹ ਜਿਹੜੀ ਥਾਣਾ ਹੈ ਉਹਦੇ ਤੋਂ ਕਲੈਰੀਫਿਕੇਸ਼ਨ ਜਿਹੜੀ ਹੈਗੀ ਆ ਉਹ ਲਿੱਤੀ ਜਾਊਗੀ ਵੀ ਕਿਉਂ ਨਹੀਂ ਸੀ ਜਮ੍ਹਾਂ ਹੋਇਆ।
ਸਰ, ਕਿਹੜੀ ਧਾਰਾ ਅਧੀਨ ਮਾਮਲਾ ਦਰਜ ਹੋਇਆ?
ਫਿਲਹਾਲ ਜਿਹੜੀ ਇਹਨਾਂ ਨੇ ਸਾਨੂੰ ਆਪਣਾ ਬਿਆਨ ਲਿਖਾਇਆ ਹੈ, ਉਹਦੇ ਅਕੋਰਡਿੰਗਲੀ ਅਸੀਂ 307, 188, 148, 149 IPC ਤੇ 25, 27 ਆਰਮਜ਼ ਐਕਟ ਦਾ ਜਿਹੜਾ ਹੈਗਾ ਅਸੀਂ ਕੇਸ ਰਜਿਸਟਰ ਕਰ ਰਹੇ
ਕਿੰਨੇ?
ਸਰ, ਕੋਈ ਗੱਡੀ ਚੜਾਉਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਸੀਗੇ।
ਹਾਂ। ਹਾਂਜੀ, ਉਹ ਜਿਹੜਾ ਉਹ ਹੈਗਾ ਵੀ ਜਿਹੜੇ ਇਹ ਅਕਿਊਜ਼ਡ ਹੈਗੇ ਆ ਆਪਣੀਆਂ ਦੋ ਗੱਡੀਆਂ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੇ ਇੱਕਦਮ ਬਿਲਕੁਲ ਨੇੜੇ ਆ ਕੇ ਜਿਹੜੀ ਹੈਗੀ ਆ ਆਪਣੀ ਗੱਡੀ ਸਟਾਪ ਕੀਤੀ ਸੀਗੀ, ਤੇ ਉਹ ਵਾਲਾ ਵਰਜਨ ਵੀ ਹੈਗਾ ਜੀ।
ਠੀਕ ਹੈ।